ਚਾਰ ਭਰਾ ਸੀ ਤੇ ਉਹ ਇਕੱਠੇ ਹੀ ਸੀਗੇ ਤੇ ਇਕੱਠਾ ਹੀ ਉਹਨਾਂ ਦਾ ਕਾਰੋਬਾਰ ਚੱਲਦਾ ਸੀ ਤੇ ਬਹੁਤ ਤਰੱਕੀ 'ਤੇ ਸੀ। ਮਕਸਦ ਆਕਾਸ਼ ਨੂੰ ਛੋਹੰਦੇ ਸੀ, ਇੰਨੀ ਤਰੱਕੀ ਸੀ। ਤੇ ਹੌਲੀ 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 ਵੱਖਰੇ ਹੁੰਦੇ ਗਏ, ਫਿਰ ਵੀ ਉਹਨਾਂ ਦਾ ਕੰਮ ਬਹੁਤ ਸੋਹਣਾ ਚੱਲਦਾ ਰਿਹਾ ਸਾਰਿਆਂ ਦਾ। ਤੇ ਇੱਕ ਦਿਨ ਜਿਹੜਾ ਛੋਟਾ ਸੀਗਾ, ਉਹ ਕੋਈ ਮਾੜੀ ਸੰਗਤ ਦੇ ਵਿੱਚ ਪੈਣ ਕਰਕੇ ਉਹਦੇ 'ਤੇ ਕਰਜ਼ਾ ਚੜ੍ਹ ਗਿਆ। ਜਦੋਂ ਕਰਜ਼ਾ ਚੜ੍ਹ ਗਿਆ ਤਾਂ ਬੈਂਕ ਵਾਲੇ ਆ ਗਏ, ਬੈਂਕ ਵਾਲਿਆਂ ਨੇ ਉਸ ਦਾ ਜਿਹੜਾ ਘਰ ਸੀ ਉਹ ਵਿਕਾਊ ਕਰਤਾ। ਤੇ ਜਦੋਂ ਇਸ ਗੱਲ ਦਾ ਉਹਦੀ ਵੱਡੀ ਭਰਜਾਈ ਨੂੰ ਪਤਾ ਲੱਗਦਾ ਤੇ ਉਹ ਸਾਰੇ ਭਰਾਵਾਂ ਨੂੰ ਕਹਿੰਦੀ ਵੀ ਆਪਾਂ ਨੂੰ ਹੁਣ ਚੁੱਪ ਰਹਿਣ ਦੀ ਨਹੀਂ ਲੋੜ, ਆਪਾਂ ਨੂੰ ਉੱਥੇ ਪਹੁੰਚਣ ਦੀ ਲੋੜ ਹੈ। ਉਹ ਛੋਟਾ ਭਰਾ ਜਿਹੜਾ ਉਸ ਭਰਜਾਈ ਨੂੰ ਮਾਂ ਕਹਿੰਦਾ ਹੁੰਦਾ ਸੀ ਤੇ ਉਸ ਨੇ ਭੱਜ ਕੇ ਦੌੜ ਕੇ ਸਾਰੇ ਭਰਾਵਾਂ ਨੂੰ ਭੇਜਿਆ। ਤੇ ਭਰਾ ਜਦੋਂ ਪਹੁੰਚੇ, ਭਰਾ ਜਿਹੜਾ ਛੋਟਾ ਸੀ ਉਹ ਇੱਕ ਖੂੰਜੇ ਜਿਹੇ ਦੇ ਵਿੱਚ ਬੈਠਾ ਸੀ। ਉਹਨੂੰ ਕਹਿੰਦਾ, ਆ ਜਾ ਤੂੰ, ਕੋਈ ਗੱਲ ਨਹੀਂ, ਅਸੀਂ ਆ ਗਏ ਹਾਂ। ਤੇ ਇੰਨੇ ਨਾਲ ਉਹ ਭਰਾ ਨੂੰ ਹੌਸਲਾ ਹੋ ਗਿਆ। ਉਹਨਾਂ ਨੇ ਸਾਰੇ ਪੈਸੇ ਭਰ ਕੇ ਉਹਦੇ ਤੇ ਉਹ ਬੈਂਕ ਵਾਲਿਆਂ ਨੂੰ ਭੇਜਤਾ ਸਾਰਿਆਂ ਨੇ ਰਲ ਕੇ, ਤੇ ਉਸੇ ਤਰ੍ਹਾਂ ਉਹ ਭਰਾ ਵਸਣ ਲੱਗ ਗਿਆ। ਇਸੇ ਲਈ ਆਖਦੇ ਹਾਂ ਵੀ ਜੇਕਰ ਇੱਕ ਚੰਗੀ ਔਰਤ ਹੋਵੇ ਨਾ ਘਰ ਦੇ ਵਿੱਚ, ਉਹ ਘਰ ਨੂੰ ਟੁੱਟਣ ਨਹੀਂ ਦਿੰਦੀ, ਉਹ ਕਿਸੇ ਦਾ ਘਰ ਟੁੱਟਣ ਤੋਂ ਵੀ ਬਚਾ ਦਿੰਦੀ, ਜਿਵੇਂ ਆਪਣੇ ਦਿਓਰ ਦਾ ਘਰ ਉਸਨੇ ਬਚਾਇਆ। ਇਸੇ ਤਰ੍ਹਾਂ ਕਦੇ ਵੀ ਘਮੰਡ ਤੇ ਹੰਕਾਰ 'ਚ ਨਹੀਂ ਰਹਿਣਾ ਚਾਹੀਦਾ। ਇਹ ਸੋਚਣਾ ਚਾਹੀਦਾ ਵੀ ਆਪਦਾ ਭਰਾ ਇੱਕ ਢਿੱਡੋਂ ਜੰਮੇ ਆ ਸਾਰੇ, ਤੇ ਉਸ ਦਾ ਦੀ ਇੱਜ਼ਤ ਮਾਣ ਕਰਨੀ ਚਾਹੀਦੀ ਹੈ ਤੇ ਉਸ ਭਰਜਾਈ ਦੀ ਤਰ੍ਹਾਂ ਬਣੋ।